ਹਾਂਜੀ ਪ੍ਰਧਾਨ ਜੀ, ਅੱਜ ਆਪਣਾ ਵਿਸ਼ੇਸ਼ ਇੱਕ ਸਨਮਾਨ ਸਮਾਰੋਹ ਰੱਖਿਆ ਗਿਆ ਸੀ ਘੁਡਾਣੀ ਖੁਰਦ ਵਿਖੇ, ਉਹਦੇ ਬਾਰੇ ਕੀ ਜਾਣਕਾਰੀ ਸ਼ੇਅਰ ਕਰਨਾ ਚਾਹੁੰਦੇ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਅੱਜ ਘੁਡਾਣੀ ਖੁਰਦ ਵਿਖੇ ਪ੍ਰੋਗਰਾਮ ਰੱਖਿਆ ਗਿਆ ਸੀ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਅਤੇ ਉਹਨਾਂ ਦੇ ਨਾਲ ਪੰਜ ਮੈਂਬਰੀ ਕਮੇਟੀ ਵਿੱਚੋਂ ਐਡਵੋਕੇਟ ਇਕਬਾਲ ਸਿੰਘ ਝੁੰਦਾ, ਮਨਪ੍ਰੀਤ ਸਿੰਘ ਯਾਲੀ ਤੇ ਸਰਦਾਰ ਸੰਤਾ ਸਿੰਘ ਦਾ ਸਨਮਾਨ ਸਮਾਰੋਹ ਅਸੀਂ ਕਰਨਾ ਸੀ, ਪਰ ਅੱਜ ਸਵੇਰ ਹੀ ਖਬਰ ਮਿਲੀ ਕਿ ਸੰਤ ਬਾਬਾ ਬਲਜਿੰਦਰ ਸਿੰਘ ਰਾੜਾ ਸਾਹਿਬ ਵਾਲੇ ਸੰਪਰਦਾ ਦੇ ਮੁਖੀ, ਜਿਨ੍ਹਾਂ ਦਾ ਸਾਡੇ ਇਲਾਕੇ 'ਚ ਹੀ ਨਹੀਂ ਸਾਰੇ ਸੰਸਾਰ ਦੇ ਵਿੱਚ ਪੈਠ ਆ, ਉਹ ਸਭ ਸਵਰਗਵਾਸ ਹੋ ਗਏ। ਸੋ ਉਹਨਾਂ ਦੇ ਕਰਕੇ ਬਹੁਤ ਗਮ ਦੀ ਲਹਿਰ ਦੌੜ ਗਈ ਤੇ ਅਸੀਂ ਅੱਜ ਦਾ ਪ੍ਰੋਗਰਾਮ ਪੋਸਟਪੋਨ ਕਰ ਦਿੱਤਾ, ਜਿਸ ਦੀ ਅਗਲੀ ਤਰੀਕ ਅਸੀਂ ਆਪ ਸਭ ਨਾਲ ਸਾਂਝੀ ਕਰਾਂਗੇ।
ਬਹੁਤ ਬਹੁਤ ਧੰਨਵਾਦ ਪ੍ਰਧਾਨ ਜੀ। ਸਾਹਿਬ, ਜਿਹੜਾ ਅੱਜ ਮੁਲਤਵੀ ਹੋਇਆ ਜੀ ਪ੍ਰੋਗਰਾਮ ਆਪਣਾ, ਉਹਦੇ ਬਾਰੇ ਤੁਸੀਂ ਕੀ ਜਾਣਕਾਰੀ ਗੱਲਬਾਤ ਕਰਨਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਘੁਡਾਣੀ ਖੁਰਦ ਵਿਖੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ, ਉਹਨਾਂ ਦਾ ਸਨਮਾਨ ਸਮਾਰੋਹ, ਉਹਨਾਂ ਦੇ ਨਾਲ ਪੰਜ ਮੈਂਬਰੀ ਕਮੇਟੀ, ਉਹਨਾਂ ਦਾ ਸਨਮਾਨ ਸਮਾਰੋਹ ਰੱਖਿਆ ਗਿਆ ਸੀ। ਉਹ ਪ੍ਰੋਗਰਾਮ ਨੂੰ ਨੇਪਰੇ ਚੜ੍ਹਾਉਣ ਲਈ ਉਹ ਸੰਗਤ ਨੇ ਪੂਰਨ ਸਹਿਯੋਗ ਵੀ ਦਿੱਤਾ, ਪਰ ਅਚਾਨਕ ਅੱਜ ਰਾਤ ਨੂੰ ਸਾਡੇ ਇੱਥੇ ਬਹੁਤ ਹੀ ਸਤਿਕਾਰਯੋਗ ਸੰਤ ਬਲਜਿੰਦਰ ਸਿੰਘ ਜੀ ਰਾੜਾ ਸਾਹਿਬ ਵਾਲੇ, ਉਹ ਰਾਤ ਮਤਲਬ ਚੜ੍ਹਾਈ ਕਰ ਗਏ ਨੇ ਤੇ ਉਹਦੇ ਕਾਰਨ ਇਹ ਜਿਹੜਾ ਸਮਾਗਮ ਆ ਉਹ ਮੁਲਤਵੀ ਕਰਨਾ ਪਿਆ। ਇਸ ਵਾਸਤੇ ਸਾਨੂੰ ਇਸ ਗੱਲ ਦਾ ਦੁੱਖ ਵੀ ਬਹੁਤ ਜ਼ਿਆਦਾ, ਕਿਉਂਕਿ ਸਾਡੇ ਜਿਹੜੇ ਸਾਰੇ ਪਿੰਡ ਨੇ ਇਹ ਰਾੜਾ ਸਾਹਿਬ, ਗੁਰਦੁਆਰਾ ਸਾਹਿਬ ਨਤਮਸਤਕ ਹੁੰਦੇ ਨੇ ਤੇ ਸੰਤਾਂ ਦਾ ਵੀ ਬਹੁਤ ਸੰਗਤ ਦੇ ਨਾਲ ਪਿਆਰ ਆ। ਇਸ ਕਰਕੇ ਇਹ ਜਿਹੜਾ ਸਮਾਗਮ ਆ ਉਸ ਕਾਰਨਾਂ ਕਰਕੇ ਮੁਲਤਵੀ ਕਰਨਾ ਪਿਆ। ਸੋ ਅਗਲੀ ਜੋ ਤਰੀਕ ਹੋਊਗੀ ਉਹ ਸਮੂਹ ਸੰਗਤ ਦੇ ਨਾਲ ਵਿਚਾਰ ਵਟਾਂਦਰਾ ਕਰਕੇ ਉਹ ਦੁਬਾਰਾ ਰੱਖੀ ਜਾਊਗੀ ਤੇ ਨਾਲ ਪ੍ਰਧਾਨ ਸਾਹਿਬ ਨੂੰ ਪੁੱਛਿਆ ਜਾਊਗਾ ਤੇ ਜਦੋਂ ਵੀ ਉਹ ਤਰੀਕ ਦੇਣਗੇ ਤੇ ਸੰਗਤ ਨੂੰ ਇਹਦੇ ਬਾਰੇ ਸੂਚਿਤ ਕੀਤਾ ਜਾਊਗਾ। ਤੇ ਉਹਦੇ ਲਈ ਬਹੁਤ ਅਫਸੋਸ ਨਾਲ ਅਸੀਂ ਸ਼ਰਧਾ ਦੇ ਫੁੱਲ ਵੀ ਸੰਤਾਂ ਨੂੰ ਭੇਟ ਕਰਦੇ ਹਾਂ ਕਿ ਉਹ ਬਹੁਤ ਕੋਈ ਏਡੀ ਜ਼ਿਆਦਾ ਉਮਰ ਨਹੀਂ ਸੀ ਉਹਨਾਂ ਦੀ ਤੇ ਸੰਗਤਾਂ ਨੂੰ ਬੜਾ ਮਤਲਬ ਪਿਆਰ ਸਤਿਕਾਰ ਦਿੰਦੇ ਸੀ, ਸੰਗਤਾਂ ਨੂੰ ਮਤਲਬ ਗੁਰਦੁਆਰਾ ਸਾਹਿਬ ਨਾਲ, ਗੁਰੂ ਮਹਾਰਾਜ ਨਾਲ ਜੋੜਦੇ ਸੀ। ਇਸ ਕਰਕੇ ਆਪਣੇ ਸ਼ਰਧਾ ਦੇ ਫੁੱਲ ਵੀ ਉਹਨਾਂ ਨੂੰ ਭੇਟ ਕਰਦੇ ਆ ਤੇ ਸਮੂਹ ਪੰਜਾਬੀਆਂ ਨੂੰ ਵੀ ਮੈਂ ਸਮਝਦਾ ਕਿ ਵੀ ਬਾਰਿਸ਼ਾਂ ਵੀ ਬਹੁਤ ਜ਼ਿਆਦਾ ਹੋ ਰਹੀਆਂ ਨੇ, ਹੜ੍ਹਾਂ ਦਾ ਵੀ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਹੜ੍ਹਾਂ ਦੇ ਨਾਲ, ਤੇ ਉਹਨਾਂ ਦਾ ਵੀ ਅਸੀਂ ਮਤਲਬ ਜਿੰਨਾ ਕੁ ਵੀ ਹੋ ਸਕੇ ਤਾਂ ਉਹਨਾਂ ਦੇ ਉਹਦੇ ਵਿੱਚ ਸ਼ਰੀਕ ਹੋਵਾਂਗੇ। ਤੇ ਮੈਂ ਸਮਝਦਾ ਵੀ ਬਾਕੀ ਬੱਚੇ ਹੋਰ ਜੋ ਵੀ ਆ ਨਹਿਰਾਂ ਦੇ ਨੇੜੇ ਰਹਿਣ ਵਾਲੇ, ਉਹ ਥੋੜ੍ਹਾ ਜਿਹਾ ਆਪਣਾ ਸੁਚੇਤ ਵੀ ਰਹਿਣ, ਉਹ ਇੱਧਰ ਉੱਧਰ ਬੱਚਿਆਂ ਨੂੰ ਨਾ ਜਾਣ ਦੇਣ, ਆਪ ਵੀ ਥੋੜ੍ਹਾ ਜਿਹਾ ਸਫ਼ਰ ਕਰਨ ਲੱਗੇ ਧਿਆਨ ਰੱਖਣ। ਇਹ ਚੀਜ਼ਾਂ ਦਾ ਜ਼ਰੂਰ ਖਿਆਲ ਕਰਿਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ। ਹਾਂਜੀ ਜਥੇਦਾਰ ਜੀ, ਤੁਸੀਂ ਕੀ ਜਾਣਕਾਰੀ ਸ਼ੇਅਰ ਕਰਨਾ ਚਾਹੁੰਦੇ ਹੋ ਜਿਹੜਾ ਅੱਜ ਆਪਣਾ ਮੁਲਤਵੀ ਹੋਇਆ ਜੀ ਅਹ ਸਨਮਾਨ ਸਮਾਰੋਹ, ਇਹਦੇ ਬਾਰੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਜੋ ਅੱਜ ਮੁਲਤਵੀ ਹੋਇਆ ਪ੍ਰੋਗਰਾਮ, ਇਸ ਕਰਕੇ ਹੈ ਵੀ ਸੰਤ ਬਾਬਾ ਬਲਜਿੰਦਰ ਸਿੰਘ ਜੀ ਅਕਾਲ ਚਲਾਣਾ ਕਰ ਗਏ ਹਨ ਤੇ ਉਹਨਾਂ ਦੇ ਪ੍ਰੋਗਰਾਮ ਕਰਕੇ ਸੰਗਤ ਵੱਲੋਂ ਔਰ ਸਿੰਘ ਸਾਹਿਬਾਨਾਂ ਵੱਲੋਂ, ਪੰਜ ਮੈਂਬਰੀ ਕਮੇਟੀ ਵੱਲੋਂ ਇਹ ਮੁਲਤਵੀ ਕੀਤਾ ਗਿਆ ਹੈ। ਇਸ ਕਰਕੇ ਅਗਲਾ ਪ੍ਰੋਗਰਾਮ ਸੰਤਾਂ ਦੀ ਰਾਏ ਰਾਏ ਦੇ ਨਾਲ ਤੇ ਸਿੰਘ ਸਾਹਿਬਾਨਾਂ ਦੀ ਰਾਏ ਦੇ ਨਾਲ ਦੁਬਾਰਾ ਰੱਖਿਆ ਜਾਊਗਾ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਜਥੇਦਾਰ ਪ੍ਰਧਾਨ ਜੀ, ਅੱਜ ਦੇ ਜਿਹੜਾ ਸਨਮਾਨ ਸਮਾਰੋਹ ਸੀ, ਇਹਦੇ ਬਾਰੇ ਚ ਕੀ ਜਾਣਕਾਰੀ ਤੁਸੀਂ ਸ਼ੇਅਰ ਕਰਨਾ ਚਾਹੁੰਦੇ ਹੋ?
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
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 ਮੈਂ ਨੰਬਰਦਾਰ ਹਾਕਮ ਸਿੰਘ ਨਸਰਾਲੀ ਅੱਜ ਬੜੇ ਦੁਖੀ ਮਨ ਦੇ ਨਾਲ ਵਾਹਿਗੁਰੂ ਸੱਚੇ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਬੇਨਤੀ ਅਰਦਾਸ ਕਰਦਾ, ਕਿਉਂਕਿ ਸਾਡੇ ਇੱਕ ਬਹੁਤ ਹੀ ਮਹਾਨ ਹਸੀਅਤ ਬਾਬਾ ਬਲਜਿੰਦਰ ਸਿੰਘ ਜੀ ਰਾੜਾ ਸਾਹਿਬ ਵਾਲੇ, ਜੋ ਕੱਲ੍ਹ ਸ਼ਾਮੀ ਇੱਕ ਕੀਰਤਨ ਕਰਕੇ ਸੰਗਤਾਂ ਨੂੰ ਨਿਹਾਲ ਕਰਕੇ ਉਹ ਰੱਬੀ ਰੂਹ ਰੱਬ ਨੂੰ ਪ੍ਰਾਪਤ ਹੋ ਗਏ ਨੇ, ਆਪਣਾ ਚੋਲਾ ਛੱਡ ਚੁੱਕੇ ਨੇ। ਉਹਨਾਂ ਦੀ ਆਤਮਾ ਦੀ ਸ਼ਾਂਤੀ ਵਾਸਤੇ ਅਸੀਂ ਸਾਰਿਆਂ ਨੇ ਰਲ ਕੇ ਬੇਨਤੀ ਕੀਤੀ ਹੈ ਵੀ ਵਾਹਿਗੁਰੂ ਸੱਚੇ ਪਾਤਸ਼ਾਹ, ਉੱਥੇ ਪਹਿਲਾਂ ਵੀ ਸੰਤ ਬਾਬਾ ਈਸਰ ਸਿੰਘ ਜੀ ਦਾ ਸਮਾਗਮ ਚੱਲ ਰਿਹਾ ਸੀ, ਜਿਵੇਂ ਦੋਹਾਂ ਨੇ ਰੂਹਾਂ ਨੇ ਇਕੱਠੀਆਂ ਹੋਣਾ ਹੁੰਦਾ, ਉੱਥੇ ਹੋ ਰਹੀਆਂ ਨੇ। ਸਾਡੀ ਤਾਂ ਵਾਹਿਗੁਰੂ ਸੱਚੇ ਪਾਤਸ਼ਾਹ ਮੂਹਰੇ ਬੇਨਤੀ ਹੈ ਵੀ ਇਹੀ ਜਿਹੀਆਂ ਰੂਹਾਂ ਨੂੰ ਆਪਣੇ ਚਰਨਾਂ ਦੇ ਨਾਲ ਜੋੜ ਕੇ ਰੱਖਿਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਜੀ, ਅੱਜ ਦੇ ਦਿਨ ਆਪਾਂ ਨੂੰ ਪ੍ਰਣ ਵੀ ਕਰਨਾ ਚਾਹੀਦਾ ਜੀ।
ਬਹੁਤ ਵੱਡਾ ਪ੍ਰਣ ਕਰਨਾ ਚਾਹੀਦਾ ਹੈ। ਸਾਡੇ ਪੰਜਾਬ ਦੇ ਉੱਤੇ ਬਹੁਤ ਵੱਡਾ ਸੰਕਟ ਚੱਲ ਰਿਹਾ ਹੈ, ਬਾਕੀ ਉੱਪਰੋਂ ਪਾਣੀ ਆ ਰਿਹਾ ਹੈ। ਅਸੀਂ ਪਿੰਡਾਂ ਦੇ ਵਿੱਚ ਜਾ ਕੇ ਤੂੜੀ ਦਾ, ਦਾਣਿਆਂ ਦਾ, ਪੈਸਿਆਂ ਦਾ ਇੰਤਜ਼ਾਮ ਕਰਦੇ ਹਾਂ ਵੀ ਉੱਥੇ ਵੱਧ ਤੋਂ ਵੱਧ ਜਿੰਨੇ ਵੀ ਸੰਗਤ ਹੈ ਉਹਦਾ ਪਹੁੰਚਾਇਆ ਜਾਵੇ, ਕਿਉਂਕਿ ਅਸੀਂ ਇਸ ਦੁੱਖ ਦੀ ਘੜੀ ਦੇ ਵਿੱਚ ਅਸੀਂ ਕੋਈ ਸਿਆਸੀ ਲਾਹਾ ਨਹੀਂ ਲੈਂਦੇ, ਕੋਈ ਸਿਆਸੀ ਗੱਲ ਨਹੀਂ ਕਰਦੇ, ਕਿਉਂਕਿ ਅਸੀਂ ਉਸ ਤਰੀਕੇ ਦੇ ਨਾਲ, ਕਿਉਂਕਿ ਅੱਜ ਸਾਰਿਆਂ ਦੇ ਇਸ ਏਰੀਏ ਦੇ, ਲੁਧਿਆਣੇ ਜ਼ਿਲ੍ਹੇ ਦੇ ਵੀ, ਬਾਹਰਲੇ ਵੀ, ਕੈਨੇਡਾ ਅਮਰੀਕਾ ਤੋਂ ਵੀ ਲੋਕਾਂ ਦੇ ਮਨਾਂ ਦੇ ਵਿੱਚ ਬਹੁਤ ਦੁੱਖ ਹੈ, ਕਿਉਂਕਿ ਬਾਬਾ ਬਲਜਿੰਦਰ ਸਿੰਘ ਜੀ ਜੋ ਇਸ ਸੰਸਾਰ ਦੀ ਯਾਤਰਾ ਨੂੰ ਪੂਰੇ ਕਰਕੇ ਚਲੇ ਗਏ ਨੇ। ਸਾਡੀ ਤਾਂ ਸਾਰਿਆਂ ਦੇ ਮੂਹਰੇ ਇਹੀ ਬੇਨਤੀ ਹੈ ਵੀ ਆਪਾਂ ਰਲ ਮਿਲ ਕੇ ਜੇ ਕਿਸੇ ਭੈਣ ਭਾਈ ਦਾ ਦੁੱਖ ਹੈ ਉਹਨੂੰ ਵੰਡਾ ਕੇ, ਉਧਰ ਵੀ ਜਾ ਕੇ ਅਸੀਂ ਸਾਰਿਆਂ ਦਾ ਦੁੱਖ ਵੰਡਾਈਏ, ਰਲ ਕੇ ਆਪਾਂ ਸਾਥ ਨਿਭਾਈਏ, ਕਿਉਂਕਿ ਅਸੀਂ ਇਸ ਤਰੀਕੇ ਦੇ ਨਾਲ ਸਾਰਿਆਂ ਨੂੰ ਹੱਥ ਜੋੜ ਕੇ ਸਾਡੀ ਬਹੁਤ ਬਹੁਤ ਬੇਨਤੀ ਹੈ।
ਪ੍ਰਧਾਨ ਜੀ, ਤੁਹਾਡੀ ਪਾਰਟੀ ਵੱਲੋਂ ਵੀ ਆਪਣਾ ਫਰਜ਼ ਪੂਰਾ ਅਦਾ ਕੀਤਾ ਜਾਵੇਗਾ ਜੀ, ਜਿਵੇਂ ਤੁਸੀਂ ਦੱਸਿਆ ਵੀ ਪੰਜਾਬ ਦੇ ਅੱਜ ਵੱਡੇ ਹਿੱਸੇ ਤੇ ਸੰਕਟ ਹੈ।
ਅੱਜ ਬਹੁਤ ਵੱਡੇ ਹਿੱਸੇ ਤੇ ਸੰਕਟ ਹੈ। ਸਾਡੇ ਉੱਤੋਂ ਵੀ ਪਾਰਟੀ ਕੰਨੀਓਂ ਵੀ ਹੁਕਮ ਹੈ ਵੀ ਜੇ ਵੀ ਕੋਈ ਸੰਕਟ ਦੇ ਵਿੱਚ ਹੈ, ਉਹਦੀ ਜਿੰਨੀ ਵੀ ਥੋਤੋਂ ਹੋ ਸਕਦੀ ਹੈ ਮਾਲੀ ਮਦਦ ਕੀਤੀ ਜਾਵੇ।
ਪ੍ਰਧਾਨ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਫਤਿਹ।